ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਇੱਥੇ ਪੁਲਿਸ ਲਾਈਨ ਵਿੱਚ ਇਹ ਜਿਹੜਾ ਆਪਣਾ ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ, ਇਹਦੇ ਵਿੱਚ ਪੂਰੇ ਪੰਜਾਬ ਭਰ ਦੀ ਵੱਖ-ਵੱਖ ਟੀਮਾਂ ਜਿਹੜੀ ਹੈਗੀ ਇੱਥੇ ਬਾਸਕਟਬਾਲ ਦੇ ਖੇਡਣ ਦੇ ਵਾਸਤੇ ਆਉਂਦੀਆਂ ਨੇ ਤੇ ਹਰ ਸਾਲ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਹਾਂ, ਪੁਲਿਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ ਤੇ ਅੱਜ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਹੈਗਾ ਫਾਈਨਲ ਮੈਚ ਉਹ ਵੇਖਣ ਆਪਾਂ ਇੱਥੇ ਆਏ ਸੀ। ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅਧੀਨ ਹੀ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਕਰਾ ਰਹੇ ਨੇ ਤੇ ਸਾਡੀ ਸਿਰਫ ਇੱਕ ਹੀ ਕੋਸ਼ਿਸ਼ ਹੈਗੀ ਹੈ, ਇੱਕ ਹੀ ਮੰਤਵ ਹੈਗਾ ਕਿ ਨਸ਼ਿਆਂ ਨੂੰ ਆਪਾਂ ਖਤਮ ਕਰਨਾ ਹੈ ਤੇ ਜਿਹੜੀ ਯੂਥ ਹੈ ਉਹਨਾਂ ਦੀ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ, ਭਾਵੇਂ ਉਹ ਐਜੂਕੇਸ਼ਨ ਦੇ ਵੱਲ ਹੋਵੇ, ਭਾਵੇਂ ਖੇਡਾਂ ਦੇ ਵੱਲ ਹੋਵੇ, ਤੇ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈ। ਇਹਦੇ ਕਰਕੇ ਹੀ ਸਰਕਾਰ ਵੱਖ-ਵੱਖ ਸਕੀਮਾਂ ਜਿਹੜਾ ਹੈਗਾ ਉਹ ਲੈ ਕੇ ਆ ਰਹੀ ਹੈ, ਜਿੱਥੇ ਐਨਫੋਰਸਮੈਂਟ ਤੇ ਪੁਲਿਸ ਜਿਹੜੀ ਹੈਗੀ ਆ ਕਾਰਵਾਈ ਕਰ ਰਹੀ ਹੈ, ਉਹਦੇ ਨਾਲ ਨਾਲ ਅਵੇਅਰਨੈਸ ਤੇ ਖੇਡਾਂ ਦੇ ਵੱਲ ਗਰਾਊਂਡਸ ਬਣਾਉਣ ਦੇ ਵਾਸਤੇ, ਇਕਵਿਪਮੈਂਟਸ ਪ੍ਰੋਵਾਈਡ ਕਰਨ ਦੇ ਵਾਸਤੇ, ਜਿਮਸ ਪ੍ਰੋਵਾਈਡ ਕਰਾਉਣ ਦੇ ਵਾਸਤੇ, ਲਾਇਬ੍ਰੇਰੀਜ਼ ਜਿਹੜੀ ਹੈਗੀ ਹੈ ਲਗਭਗ 40-45 ਦੇ ਕਰੀਬ ਲਾਇਬ੍ਰੇਰੀਜ਼ ਆਪਾਂ ਜ਼ਿਲ੍ਹੇ ਵਿੱਚ ਜਿਹੜੀ ਹੈਗੀ ਹੈ ਉਹ ਬਣਾਈਆਂ ਨੇ। ਤੇ ਕੋਸ਼ਿਸ਼ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਕਿਸੇ ਤਰੀਕੇ ਨਾਲ ਉਹਨੂੰ ਇਹ ਨਾ ਲੱਗੇ ਕਿ ਉਹਦੇ ਕੋਲ ਸੁਵਿਧਾਵਾਂ ਜਿਹੜੀ ਹੈਗੀ ਆ ਉਹ ਅਵੇਲੇਬਲ ਨਹੀਂ ਹੈਗੀ ਹੈ। ਤੇ ਨਾਲ ਹੀ ਜਿਹੜਾ ਆਪਣਾ ਨਸ਼ਾ ਛੁਡਾਊ ਕੇਂਦਰ ਹੈ, ਉਹਦੀ ਵੀ ਆਪਾਂ ਕੈਪੈਸਿਟੀ ਵਧਾਈ ਹੈ। ਤੇ ਆਪਾਂ ਹਰ ਇੱਕ ਨੌਜਵਾਨ ਨੂੰ ਬਸ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਫਿਕਰ ਨਾ ਕਰੋ, ਆਪਾਂ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਲੋੜ ਹੈਗੀ ਆ, ਭਾਵੇਂ ਉਹ ਡੀ ਐਡਿਕਸ਼ਨ ਦੇ ਵਾਸਤੇ ਹੋਵੇ, ਭਾਵੇਂ ਉਹ ਕਿਸੇ ਹੋਰ ਤਰੀਕੇ ਨਾਲ, ਕਈ ਸਾਰੇ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਖੇਡਾਂ ਦੇ ਸਾਮਾਨ ਦੇ ਵਾਸਤੇ, ਭਾਵੇਂ ਕਈ ਤਰੀਕੇ ਤੇ ਤੁਸੀਂ ਪਹਿਲਾਂ ਵੀ ਵੇਖਿਆ ਕਿ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਬੇਸਿਕ ਇਕਵਿਪਮੈਂਟ ਜਿਹੜਾ ਹੈਗਾ ਉਹ ਨੈਸ਼ਨਲ, ਇੰਟਰਨੈਸ਼ਨਲ ਵੀ ਖੇਡ ਸਕਦੇ ਨੇ, ਪਰ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੇ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕਿਸੇ ਵੀ ਇਕਵਿਪਮੈਂਟ ਦੀ ਲੋੜ ਹੈ ਤੇ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਖੁਦ ਉਹ ਨਹੀਂ ਲੈ ਪਾ ਰਹੇ ਹੋ ਜਾਂ ਫਿਰ ਤੁਹਾਨੂੰ ਹੋਰ ਵੀ ਕਿਸੇ ਤਰੀਕੇ ਨਾਲ ਸਹਾਇਤਾ ਦੀ ਲੋੜ ਹੈਗੀ, ਤੁਸੀਂ ਜ਼ਰੂਰ ਮੇਰੇ ਦਫ਼ਤਰ ਆਓ। ਆਪਾਂ ਤੁਹਾਨੂੰ ਇਨਸ਼ੋਰ ਕਰਾਂਗੇ ਕਿ ਤੁਹਾਨੂੰ ਇਸ ਕਰਕੇ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ।
ਸਰ, ਤੁਸੀਂ ਸਟੇਜ ਤੇ ਜਿਵੇਂ ਪਹਿਲਾਂ ਕਿਹਾ, ਮੇਰੇ ਕੋਲ ਜ਼ਿਆਦਾਤਰ ਪੰਚਾਇਤਾਂ ਆਉਂਦੀਆਂ ਗਰਾਊਂਡ ਤੇ ਲਾਇਬ੍ਰੇਰੀ, ਪਹਿਲਾਂ ਆਉਂਦੇ ਸੀ ਨਾਲੀਆਂ ਸੜਕਾਂ ਵਾਸਤੇ ਤੇ ਹੁਣ ਸਪੈਸ਼ਲ।
ਦੇਖੋ, ਇਹ ਜਿਹੜਾ ਹੈਗਾ ਸਰਕਾਰ ਦਾ ਸਿਰਫ ਮੈਂ ਪਹਿਲਾਂ ਵੀ ਕਿਹਾ ਕਿ ਆਪਣੀ ਪੂਰੀ ਕੋਸ਼ਿਸ਼ ਇਹ ਹੈਗੀ ਹੈ ਕਿ ਜੇ ਆਪਾਂ ਬੱਚਿਆਂ ਨੂੰ ਸਹੀ ਇੱਕ ਮਾਹੌਲ ਦੇਵਾਂਗੇ ਤੇ ਉਹਨਾਂ ਨੂੰ ਜਿਹੜੀ ਅੱਜ ਦੀ ਉਹਨਾਂ ਦੀ ਜ਼ਰੂਰਤ ਹੈ, ਜਿਹੜਾ ਉਹ ਚਾਹੁੰਦੇ ਹੈ, ਉਹ ਤੁਸੀਂ ਜ਼ਿਲ੍ਹਾ ਲਾਇਬ੍ਰੇਰੀ ਦੇਖ ਲਓ, ਉਹਦਾ ਵੀ ਉਦਘਾਟਨ ਮੈਨੂੰ ਲੱਗਦਾ ਹਫ਼ਤੇ ਇੱਕ ਵਿੱਚ ਹੋ ਜਾਊਗਾ। ਉਹ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਬਣਾਈ ਹੈ। ਉੱਥੇ ਅੱਜ ਹੁਣੇ ਉਦਘਾਟਨ ਵੀ ਨਹੀਂ ਹੋਇਆ, ਮੈਂ ਉੱਥੇ ਦੇਖ ਰਿਹਾ ਕਿ ਘੱਟੋ ਘੱਟ 20, 30, 40 ਬੱਚੇ ਹੁਣ ਵੀ ਉੱਥੇ ਆਉਣਾ ਸ਼ੁਰੂ ਹੋ ਗਏ। ਤੇ ਮਤਲਬ ਇਹ ਤਾਂ ਇੱਕ ਚੇਂਜ ਤਾਂ ਹੈ, ਜਿੱਥੇ ਰੂਰਲ ਲਾਇਬ੍ਰੇਰੀਜ਼ ਆਪਾਂ ਬਣਾ ਰਹੇ, ਉੱਥੇ ਬੱਚੇ ਆ ਰਹੇ ਹੈ। ਤੇ ਜਿੱਥੇ ਲਾਇਬ੍ਰੇਰੀਜ਼ ਮੈਂ ਤੁਹਾਨੂੰ ਦਿਖਾ ਦੇਣਾ ਕਿ ਮੇਰੇ ਕੋਲ ਜਿੰਨੀ ਵੀ ਐਪਲੀਕੇਸ਼ਨਸ ਆਈ ਹੈ ਉਹ ਪੰਚਾਇਤਾਂ ਦੇ ਤਰਫੋਂ, ਉਹਦੇ ਵਿੱਚੋਂ ਲਾਇਬ੍ਰੇਰੀ ਤੇ ਖੇਡ ਦਾ ਸਟੇਡੀਅਮ ਜਿਹੜਾ ਹੈਗਾ ਉਹਨਾਂ ਨੇ ਲਿਸਟ ਵਿੱਚ ਪਾਇਆ ਹੋਇਆ ਹੈ। ਤੇ ਮੈਂ ਬੇਨਤੀ ਫਿਰ ਇਹੀ ਕਰਾਂਗਾ ਕਿ ਆਪਾਂ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੀ ਜੋ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਸਰਕਾਰ ਕਦੀ ਫੰਡਸ ਦੇ ਵਾਸਤੇ ਤੁਹਾਨੂੰ ਪਰੇਸ਼ਾਨ ਨਹੀਂ ਕਰੂਗੀ। ਠੀਕ, thank you.